ਮਿੰਟੂ ਜੀ, ਜਿਸ ਤਰ੍ਹਾਂ ਆਪਾਂ ਸਾਰੇ ਵੇਖ ਰਹੇ ਸੀਗੇ ਕਿ ਦਿੱਲੀ ਦੇ ਵਿੱਚ ਦੋਨੋਂ ਪਾਰਟੀਆਂ ਪੂਰਾ ਜ਼ੋਰ ਲਾ ਰਹੀਆਂ ਸੀ, ਗਰਾਊਂਡ ਲੈਵਲ ਤੋਂ, ਜ਼ੀਰੋ ਲੈਵਲ ਤੋਂ ਹਰ ਹੱਥ ਕੰਡਾ ਅਪਣਾਉਣ ਦੀ ਕੋਸ਼ਿਸ਼ ਸੀ, ਤੇ ਕਿਤੇ ਨਾ ਕਿਤੇ ਆਪਾਂ ਨੂੰ ਸੀ ਕਿ ਸ਼ਾਇਦ ਆਪ ਪਾਰਟੀ ਦੁਬਾਰਾ ਆ ਜਾਊਗੀ, ਪਰ ਨਤੀਜੇ ਬਿਲਕੁਲ ਉਲਟ, ਜਿਵੇਂ ਸਾਰੇ ਦਰਸ਼ਕਾਂ ਨੇ ਵੀ ਦੇਖੇ। ਪਹਿਲੀ ਗੱਲ ਤਾਂ ਇਹ ਹੈ ਕਿ ਇਹੋ ਜਿਹੀ ਕਿਹੜੀ ਉਹ ਖੇਡ ਖੇਡ ਗਿਆ ਜਾਂ ਇਹੋ ਜਿਹਾ ਕਿਹੜਾ ਦਾਅ ਲਾ ਗਿਆ ਜਿਹੜਾ ਆਮ ਆਮ ਪਾਰਟੀ ਦੀ ਜਿਹੜਾ ਹਾਰ ਦਾ ਕਾਰਨ ਬਣ ਗਿਆ? ਕੀ ਕਾਰਨ ਹੈ ਇਹਦੇ ਵਿੱਚ?
ਨਹੀਂ, ਦੇਖੋ, ਕਾਰਨ ਕੋਈ ਇੱਕ ਨਹੀਂ ਹੁੰਦਾ ਸੁਖਮ ਸਾਹਿਬ। ਜਦੋਂ ਕੋਈ ਪਾਰਟੀ ਇਸ ਤਰ੍ਹਾਂ ਸੱਤਾ ਚੋਂ ਬਾਹਰ ਹੁੰਦੀ ਹੈ
ਜੀ।
ਤਾਂ ਇਹਦਾ ਮਤਲਬ ਇਹ ਹੁੰਦਾ ਕਿ ਬਹੁਤ ਸਾਰੇ ਫੈਕਟਰ ਰਹਿੰਦੇ ਆ ਜਿਹੜੇ ਰਲ ਕੇ ਉਸ ਨੂੰ ਇੰਨਾ ਡੈਮੇਜ ਪਹੁੰਚਾ ਦਿੰਦੇ ਆ ਕਿ ਉਹ ਪਾਰਟੀ, ਜਿਹੜੀ ਪਾਰਟੀ ਕੋਈ 10 ਸਾਲ, ਕੋਈ 5 ਸਾਲ ਰਾਜ ਕਰਦੀ ਹੈ, ਉਸ ਤੋਂ ਬਾਅਦ ਉਹ ਸੱਤਾ ਤੋਂ ਬੇਦਖਲ ਹੋ ਜਾਂਦੀ ਹੈ।
ਹੂੰ ਹੂੰ
ਦੇਖੋ, ਸਭ ਤੋਂ ਜੇ ਤੁਸੀਂ ਇੱਕ ਨਾ ਬੜੀ ਕਹਿ ਲਓ ਘੋਖਵੀਂ ਨਜ਼ਰ ਪਾਓਗੇ ਤੇ ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਰਾਜਨੀਤੀ ਜਿਹੜੀ ਹੈ ਨਾ ਸਭ, ਉਹਦੇ 'ਚ ਆਈਡੀਓਲੋਜੀ ਬਹੁਤ ਮਾਇਨੇ ਰੱਖਦੀ ਆ।
ਹੂੰ ਹੂੰ ਬਿਲਕੁਲ।
ਹੁਣ ਮੰਨ ਲਓ ਕਿ ਕੰਮ ਸ਼ੁਰੂ ਤੇ ਕੀਤਾ ਸੀਗਾ ਕਿ ਇੱਕ ਇਬਾਦਤ ਗਾਹ ਵਾਂਗੂ, ਪੂਜਾ ਸਥਲ ਵਾਂਗੂ, ਪਰ ਮੁੜ ਕੇ ਤੁਸੀਂ ਦੁਕਾਨ 'ਚ ਬਦਲ ਲਵੋ ਉਸ ਚੀਜ਼ ਨੂੰ।
ਹੂੰ ਬਿਲਕੁਲ। ਉਹ ਬਸ ਇੱਕ ਵੱਡਾ ਫੈਕਟਰ ਰਿਹਾ ਉਹ ਵੀ।
ਮੇਨ ਤੇ ਇਹ ਹੈ ਨਾ ਕਿ ਕੇਜਰੀਵਾਲ ਸਾਹਿਬ ਜਦੋਂ ਆਏ ਸੀਗੇ ਤਾਂ ਉਹਨਾਂ ਨੇ ਇੱਕ ਤਰ੍ਹਾਂ ਨਾਲ ਇੱਕ ਐਸੀ ਰਾਜਨੀਤੀ ਦਿਖਾਈ ਕਿ ਇਹ ਤਾਂ ਕ੍ਰਾਂਤੀ ਦਾ ਮੁਜੱਸਮਾ ਹੈ ਪਾਰਟੀ ਜਿਹੜੀ ਹੈ।
ਜੀ।
ਪਰ ਜਦੋਂ ਤੁਸੀਂ ਬਾਅਦ ਦੇ ਵਿੱਚ ਉਹਨੂੰ ਇੱਕ ਦੁਕਾਨ 'ਚ ਬਦਲ ਦਿੱਤਾ ਤਾਂ ਇਹਦਾ ਮਤਲਬ ਕਿ ਤੁਹਾਡੀ ਆਈਡੀਓਲੋਜੀ ਜਿਹੜੀ ਉਹ ਸ਼ਿਫਟ ਕੀਤੀ ਆ।
ਹੂੰ ਹੂੰ
ਫਿਰ ਮਿਸਾਲ ਦੇ ਤੌਰ ਤੇ ਤੁਸੀਂ ਖੁਦ ਨੂੰ ਧਰਮ ਨਿਰਪੱਖ ਜਾਂ ਬਹੁਤ ਕੁਝ ਤੁਸੀਂ ਪ੍ਰਚਾਰ ਦੇ ਹਲਾਉਂਦੇ ਹੋ।
ਬਿਲਕੁਲ, ਨੀਲੀ ਵੈਗਨਰ ਤੱਕ ਤੋਂ ਗੱਲਾਂ ਸ਼ੁਰੂ ਹੁੰਦੀਆਂ ਨੇ ਸਾਰੀਆਂ।
ਹਾਂਜੀ, ਤਾਂ ਉਹਦੇ 'ਚ ਕੀ ਹੈ ਕਿ ਤੁਸੀਂ
ਹੂੰ
ਮਤਲਬ ਅੱਜ ਦੀ ਤਾਰੀਖ 'ਚ ਸੌਫਟ ਹਿੰਦੂਤਵ ਤੇ ਆ ਗਏ।
ਜੀ।
ਫਿਰ ਜਿਵੇਂ ਬਿਲਕੁਲ ਤੁਸੀਂ ਕਿਹਾ ਕਿ ਬਈ ਵੈਗਨਾਰ ਵਗੈਰਾ ਹੁਣ ਮੈਂ ਆਹ ਨਹੀਂ ਲਾਉਂਗਾ ਜੀ, ਆਹ ਨਹੀਂ ਲਾਉਂਗਾ।
ਹਾਂ। ਹੂੰ
ਫਿਰ ਤੁਹਾਡੇ ਉੱਤੇ ਦੋਸ਼ ਲੱਗਦੇ ਆ ਸ਼ੀਸ਼ ਮਹਿਲ ਉਸਾਰਨ ਦੇ।
ਜੀ।
ਤੇ ਫਿਰ ਇਸ ਤੋਂ ਵੀ ਜਿਹੜੀ ਅਗਲੀ ਗੱਲ ਕਿ ਤੁਸੀਂ ਕੱਟੜ ਇਮਾਨਦਾਰ, ਕੱਟੜ ਇਮਾਨਦਾਰ, ਔਰ ਤੁਹਾਡੇ ਉਲਟ ਦੋਸ਼ ਜਿਹੜੇ ਖੜੇ ਆ ਤੁਸੀਂ ਉਹਨਾਂ ਨੂੰ ਠੀਕ ਢੰਗ ਨਾਲ ਡਿਫੈਂਡ ਵੀ ਨਹੀਂ ਕਰ ਪਾ ਰਹੇ।
ਹੂੰ ਬਿਲਕੁਲ।
ਤਾਂ ਮਤਲਬ ਭਾਰਤੀ ਜਨਤਾ ਪਾਰਟੀ, ਦੇਖੋ ਠੀਕ ਆ, ਕਿਆਫੇ ਜਿਹੜੇ ਸੀਗੇ ਜ਼ਿਆਦਾਤਰ ਇਸੇ ਤਰ੍ਹਾਂ ਦੇ ਹੀ ਸੀਗੇ ਕਿ ਭਾਰਤੀ ਜਨਤਾ ਪਾਰਟੀ ਅੱਗੇ ਜਾਏਗੀ, ਪਰ ਕਿਸੇ ਨੇ ਨਹੀਂ ਸੋਚਿਆ ਹੋਵੇਗਾ ਕਿ ਉਹ ਵਨ ਸਾਈਡਡ ਹੀ ਗੇਮ ਕਰ ਦੇਣਗੇ।
ਹੂੰ ਜੀ।
ਪਰ ਉਹਦੇ 'ਚ ਅਰਵਿੰਦ ਕੇਜਰੀਵਾਲ, ਮੈਂ ਕਹਿੰਦਾ ਕਿ ਜਿੱਥੇ ਸਭ ਤੋਂ ਜ਼ਿਆਦਾ ਮਾਤ ਖਾ ਗਏ, ਉਹ ਇਹ ਆ ਕਿ ਉਹਨਾਂ ਦੇ ਕੋਲ ਹਰੇਕ ਗੱਲ ਦਾ ਜਵਾਬ ਹੁੰਦਾ ਸੀ। ਸਿੱਖਿਆ 'ਚ ਆਹ ਕੀਤਾ ਸੀ, ਸਿਹਤ 'ਚ ਆਹ ਕੀਤਾ।
ਹੂੰ ਜੀ।
ਦੇਖੋ, ਠੀਕ ਆ, ਕੰਮ ਕੀਤਾ ਉਹਨਾਂ ਨੇ, ਨੋ ਡਾਊਟ ਦਿੱਲੀ ਦੇ ਵਿੱਚ ਕੰਮ ਵੀ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਪਰ 10-12 ਸਾਲ ਤੁਸੀਂ ਇੱਕੋ ਤੋਤਾ ਰਟਣ ਲਾਉਣ ਤੋਂ ਬਾਅਦ ਵੀ ਕੁਝ ਨਵਾਂ ਨਹੀਂ ਦਿਖਾ ਪਾ ਰਹੇ।
ਬਿਲਕੁਲ, ਜਦੋਂ ਕਿ ਲੋਕ ਬਦਲਾਅ ਥੋੜ੍ਹੇ ਜਿਹੇ ਟਾਈਮ ਦਾ ਲੋਕਾਂ ਨੂੰ ਇਹ ਹੁੰਦਾ ਕਿ ਨਵਾਂ ਕੁਛ ਆਵੇ।
ਤੇ ਫਿਰ ਜੋ ਤੁਸੀਂ ਲੋਕਾਂ ਨੂੰ ਦੇਣ ਦੇ ਵਾਅਦੇ ਕੀਤੇ, ਉਹ ਉਹਨਾਂ ਨੇ ਸਗੋਂ ਵਧਾ ਕੇ ਹੋਰ ਕਰ ਦਿੱਤੇ। ਤੁਹਾਡੀਆਂ ਯੋਜਨਾਵਾਂ ਨੂੰ ਵੀ ਕਿਹਾ ਕਿ ਅਸੀਂ ਬੰਦ ਨਹੀਂ ਕਰਾਂਗੇ।
ਹੂੰ ਜੀ।
ਤੇ ਜਿਹੜਾ ਉੱਚ ਜਾਤੀ ਦਾ ਹਿੰਦੂ ਵੋਟਰ ਆ ਦਿੱਲੀ ਦੇ ਵਿੱਚ, ਉਹ ਭਾਰਤੀ ਜਨਤਾ ਪਾਰਟੀ ਨਾਲ ਵੈਸੇ ਵੀ ਪਹਿਲਾਂ ਹੀ ਜੁੜਿਆ ਸੀਗਾ, ਲੋਕ ਸਭਾ ਇਲੈਕਸ਼ਨ 'ਚ ਤੇ ਹੈਗਾ ਹੀ ਆ, ਉਹ ਵਿਧਾਨ ਸਭਾ 'ਚ ਵੀ ਪਲਟ ਗਿਆ।
ਹੂੰ ਬਿਲਕੁਲ। ਹੂੰ ਹੂੰ ਜੀ।
ਤੇ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਇਹ ਆ ਕਿ ਇਹਨਾਂ ਦੀ ਇੱਜ਼ਤ ਜਿਹੜੀ ਬਚੀ ਆ, ਉਹ ਖਾਸ ਤੌਰ ਤੇ ਐਸਸੀ ਜਾਂ ਜਿਹੜੀ ਮੁਸਲਮ ਬਹੁਲਤਾ ਵਾਲੀ ਸੀਟਾਂ ਦੀ ਗਿਣਤੀ ਉੱਥੇ ਜੇ ਤੁਸੀਂ ਦੇਖੋਗੇ।
ਹੂੰ ਜਿੱਧਰ ਇਹਨਾਂ ਨੇ ਸੌਫਟ ਹਾਰਟਡ ਦਿਖਾਇਆ ਸੀ, ਉਧਰੋਂ ਫੇਰ ਘਾਟਾ ਹੀ ਖਾਇਆ।
ਹਾਂਜੀ, ਮਤਲਬ ਕਿ ਜੇ ਤੁਸੀਂ ਦੇਖੋਗੇ ਤਾਂ ਮੇਰੇ ਖਿਆਲ ਦੇ ਨਾਲ 22 ਚੋਂ 14 ਤੇ ਇੱਥੋਂ ਹੀ ਆ ਗਈਆਂ ਇਹਨਾਂ ਨੂੰ, ਤੇ ਅਦਰਵਾਈਜ਼ ਇਹ ਬਿਲਕੁਲ ਹੀ ਕਹਿ ਲਓ ਕਿ ਮਾਂਜੇ ਜਾਂਦੇ।
ਜੀ।
ਤਾਂ ਫਿਰ ਸਭ ਤੋਂ ਵੱਡੀ ਗੱਲ ਇੱਕ ਇਹ ਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਉਹ ਇੱਕ ਦੂਜੇ ਨਾਲ ਕਹਿ ਲਓ ਕਿ ਜਿਵੇਂ ਕਹਿ ਲਓ ਬਦਲਾ ਬਦਲਾ ਖੇਡ ਰਹੇ ਆ।
ਹੂੰ ਹੂੰ
ਹਰਿਆਣੇ 'ਚ ਆਮ ਆਦਮੀ ਪਾਰਟੀ ਨੇ ਇਹਨਾਂ ਦਾ ਬੇੜਾ ਗਰਕ ਕਰ ਦਿੱਤਾ, 5-7 ਸੀਟਾਂ ਦਾ ਫਰਕ ਪੈ ਗਿਆ ਸੀ, ਉੱਥੇ 13-14 ਦਾ ਫਰਕ ਪਾ ਗਈ ਕਾਂਗਰਸ।
ਜੀ ਜੀ ਬਿਲਕੁਲ। ਹੂੰ
ਤੇ ਜੇ ਇਹੀ ਗੱਠਜੋੜ ਜਿਹੜਾ ਸੀ ਉਹ ਸਥਾਪਿਤ ਹੋ ਜਾਂਦਾ, ਇਹੀ ਗੱਠਜੋੜ ਜਿਹੜਾ ਉਹ ਇਲੈਕਸ਼ਨ ਲੜਦਾ, ਮੁਕਾਬਲਾ ਕਰਦਾ, ਤਾਂ ਤੁਸੀਂ ਸੋਚ ਕੇ ਦੇਖੋ ਕਿ ਇਹਨਾਂ ਦਾ ਜਿਹੜਾ ਵੋਟ ਸ਼ੇਅਰ ਹੈ ਕਾਂਗਰਸ ਦਾ 2-2.5% ਵਧਿਆ, ਆਮ ਆਦਮੀ ਪਾਰਟੀ ਦਾ ਘਟਿਆ, ਭਾਰਤੀ ਜਨਤਾ ਪਾਰਟੀ ਦਾ ਵਧ ਗਿਆ।
ਜੀ। ਜੀ ਜੀ। ਹੂੰ
ਤਾਂ ਉਹਦੇ 'ਚ ਕੀ ਹੋਇਆ ਕਿ ਇੱਕ ਅਰਵਿੰਦ ਕੇਜਰੀਵਾਲ ਦੀ ਹਾਰ ਨੂੰ ਵੀ ਦੇਖ ਲਓ ਤੁਸੀਂ ਇੱਕ ਮਿਸਾਲ ਦੇ ਤੌਰ ਤੇ, ਕਿ ਸੰਦੀਪ ਦੀਕਸ਼ਤ ਉੱਥੇ ਸ਼ਾਇਦ 4500 ਵੋਟਾਂ ਲੈ ਕੇ ਗਏ ਨੇ ਤੇ ਇੰਨੀਆਂ ਕੁ ਵੋਟਾਂ ਤੇ ਉਹ ਹਾਰ ਗਏ ਕੇਜਰੀਵਾਲ ਸਾਹਿਬ।
ਹੂੰ ਬਿਲਕੁਲ।
ਤਾਂ ਇਹ ਵੀ ਇੱਕ ਚੀਜ਼ ਹੈ ਕਿ ਜੇ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਹੀ ਰੋਕਣਾ ਹੈ ਤਾਂ ਕਿਉਂ ਨਾ ਫਿਰ ਹੁਣ ਇਹ ਵੀ ਸੋਚੋ ਕਿ ਜਾਂ ਤਾਂ ਜਿਹੜਾ ਇੰਡੀਆ ਗੱਠਜੋੜ ਹੈ ਉਹਦਾ ਬਈ ਭੋਗ ਹੀ ਪਾ ਦਿਓ, ਤੇ ਜੇ ਭਾਰਤੀ ਜਨਤਾ ਪਾਰਟੀ ਨੂੰ ਰੋਕਣਾ ਫਿਰ ਤੇ ਤੁਹਾਨੂੰ ਕਿਤੇ ਨਾ ਕਿਤੇ ਸਹਿਮਤੀ ਬਣਾ ਲੈਣੀ ਚਾਹੀਦੀ ਹੈ।
ਹੂੰ ਹੂੰ ਉਹ ਫਿਰ ਤਰੀਕੇ ਨਾਲ ਚੰਗੀ ਤਰ੍ਹਾਂ ਆ ਜਾਓ, ਬਿਲਕੁਲ।
ਹੁਣ ਨਾ ਪੰਜਾਬ 'ਚ ਬਣੀ, ਨਾ ਹਰਿਆਣੇ 'ਚ, ਨਾ ਦਿੱਲੀ 'ਚ ਬਣੀ, ਤਾਂ ਇਹਦਾ ਮਤਲਬ ਕਿ ਜਿੱਥੇ ਉਹਨਾਂ ਦਾ ਦਾਅ ਲੱਗੇਗਾ ਉਹ ਨੁਕਸਾਨ ਕਰ ਦੇਣਗੇ, ਜਿੱਥੇ ਉਹਨਾਂ ਦਾ ਦਾਅ ਫੱਬੇਗਾ ਉਹ ਨੁਕਸਾਨ ਕਰ ਦੇਣਗੇ।
ਹੂੰ
ਤਾਂ ਇਸ ਤਰ੍ਹਾਂ ਹੈ ਕਿ ਕਈ ਕਾਰਨ ਨਜ਼ਰ ਆਉਂਦੇ ਆ।
ਜੀ।
ਤਾਂ ਸਭ ਤੋਂ ਵੱਡੀ ਗੱਲ ਕਿ ਅਰਵਿੰਦ ਕੇਜਰੀਵਾਲ ਇੰਨੀ ਬੁਰੀ ਤਰ੍ਹਾਂ ਘੇਰੇ ਗਏ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਦਾ ਜਿਹੜਾ ਤੰਤਰ ਹੈ ਨਾ ਸਾਹਿਬ, ਉਹ ਇੰਨਾ ਬਰੀਕੀ ਨਾਲ ਕੰਮ ਕਰਦਾ, ਤੁਸੀਂ ਹਿਸਾਬ ਲਾ ਲਓ ਕਿ ਆਰਐਸਐਸ ਡਰਾਇੰਗ ਰੂਮਾਂ ਤੱਕ ਪਹੁੰਚੀ ਦਿੱਲੀ ਦੇ।
ਹੂੰ ਬਿਲਕੁਲ।
ਉਹ ਇੰਨਾ ਬਰੀਕੀ ਨਾਲ ਕੰਮ ਕਰ ਰਹੇ ਸੀਗੇ ਕਿ ਇਹਨਾਂ ਨੂੰ ਮਤਲਬ ਕਿ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਨਹੀਂ ਹੋਏਗਾ ਕਿ ਨਤੀਜਾ ਸਾਡੇ ਤੋਂ ਇੰਨੀ ਦੂਰ ਚਲੇ ਜਾਏਗਾ,
ਹੂੰ ਬਿਲਕੁਲ, ਇੰਨਾ ਇਹਨਾਂ ਨੇ ਵੀ ਸੋਚਿਆ ਨਹੀਂ ਹੋਣਾ।
ਨਹੀਂ ਸੋਚਿਆ ਹੋਏਗਾ।
ਜੀ।
ਤਾਂ ਉਹਦੇ 'ਚ ਕੀ ਹੈ ਕਿ ਜੇ ਆਪਾਂ ਦੇਖੀਏ ਤਾਂ ਇਹ ਵੀ ਸੈਟਿੰਗ ਦੀ ਗੱਲ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਜਾ ਕੇ ਪੰਜਾਬੀ ਪ੍ਰਭਾਵ ਵਾਲੀਆਂ ਜਿਹੜੀਆਂ ਸੀਟਾਂ ਉੱਥੇ ਪ੍ਰਚਾਰ ਕਰਦਾ ਹੈ ਤੇ ਦੋ ਨੂੰ ਛੱਡ ਕੇ ਬਾਕੀ ਭਾਰਤੀ ਜਨਤਾ ਪਾਰਟੀ ਜਿੱਤ ਗਈ ਉੱਥੇ।
ਹੂੰ ਬਿਲਕੁਲ, ਇਹ ਖਾਸ ਕਰਕੇ ਹੈਡਲਾਈਨਸ ਬਣੀਆਂ ਹੋਈਆਂ ਸੀ ਕਿ ਜਿੱਥੇ ਜਿੱਥੇ ਮਾਨ ਜੀ
ਤੁਸੀਂ ਹਿਸਾਬ ਲਾ ਲਓ ਕਿ ਮਾਨ ਸਾਹਿਬ ਦਾ ਵੀ ਉੱਥੇ ਜਾਦੂ ਨਹੀਂ ਚੱਲਿਆ। ਇਹਦਾ ਮਤਲਬ ਕਿ ਚਾਹੇ ਪੰਜਾਬੀ ਵੋਟਰ ਹੋਵੇ, ਸਿੱਖ ਵੋਟਰ ਹੋਵੇ, ਚਾਹੇ ਆਪਾਂ ਦੇਖੀ ਇੱਕ ਤਾਂ ਸ਼ਾਇਦ ਤੁਸੀਂ ਉਹ ਦੇਖੀ ਹੋਣੀ ਹੈ ਕਿ ਮੁਸਲਿਮ ਬਹੁਲਤਾ ਵਾਲੀ ਸੀਟ ਵੀ ਜਿੱਤ ਗਈ ਭਾਜਪਾ, ਇੱਕ ਉਧਰੋਂ ਵੀ ਜਿੱਤ ਗਈ।
ਨਹੀਂ ਚੱਲੇ, ਬਿਲਕੁਲ। ਹੂੰ ਜੀ। ਹੂੰ ਹੂੰ ਬਿਲਕੁਲ
ਇਹ ਕਮਾਲ ਦੀਆਂ ਗੱਲਾਂ ਨੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕੋਈ ਇੱਕ ਕਾਰਨ ਨਜ਼ਰ ਨਹੀਂ ਆਉਂਦਾ, ਬਹੁਤ ਕਾਰਨ ਆ।
ਜੀ।
ਤੇ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਇੱਕ ਲੋਕਾਂ ਦੀ ਉਮੀਦ ਬਣ ਕੇ ਆਏ ਸੀਗੇ, ਉਹ ਆਪ ਹੀ ਉਸ ਉਮੀਦ ਤੇ ਖਰਾ ਨਹੀਂ ਉਤਰ ਸਕੇ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਸ ਕਰਕੇ
ਜਦੋਂ ਕਹਿ ਲਓ ਕਿ ਕਮਾਂਡਰ ਹੀ ਆਪ ਫੇਲ ਹੋ ਜੇ ਤੇ ਫਿਰ ਉਹ ਦੂਜੀ ਫੌਜ ਨੂੰ ਕਿਵੇਂ ਕਹਿ ਸਕਦੇ?
ਹਾਂਜੀ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਦੇਖੋ ਹੁੰਦਾ ਕੀ ਹੈ ਕਿ ਬਹੁਤ ਸਾਰੇ ਇਹਨਾਂ ਦੇ ਦੋਸਤ ਛੱਡ ਕੇ ਚਲੇ ਗਏ।
ਹੂੰ
ਤਾਂ ਜਿਹੜਾ ਮਤਲਬ ਕਿ ਇੱਕ ਆਈਡੀਓਲੋਜੀ ਦੇ ਨਾਲ ਜੁੜਿਆ ਹੁੰਦਾ ਨਾ ਕਾਡਰ ਤੁਹਾਡਾ, ਉਹ ਮਤਲਬ ਜਿੱਦਾਂ ਕਹਿ ਲਓ ਕਿ ਫਿਰ ਆਖਰੀ ਦਮ ਤੱਕ ਨਿਭਦਾ।
ਜੀ।
ਤਾਂ ਜਦੋਂ ਤੁਸੀਂ ਆਈਡੀਓਲੋਜੀਕਲੀ ਕਿਤੇ ਨਾ ਕਿਤੇ ਪਾਸਾ ਮਾਰ ਕੇ ਹਿੱਲ ਗਏ ਆਪਣੇ ਸਟੈਂਡ ਤੋਂ, ਤਾਂ ਉਹ ਮੈਂ ਹਾਂਜੀ, ਤਾਂ ਜਥੇਬੰਦਕ ਤੌਰ ਤੇ ਵੀ ਆਮ ਆਦਮੀ ਪਾਰਟੀ ਕਮਜ਼ੋਰ ਸਾਬਤ ਹੋਈ ਆ, ਸਦਮੇ 'ਚ ਆ।
ਹੂੰ ਜੀ ਜੀ ਜੀ। ਤੁਹਾਡੇ ਨਾਲ ਵਾਲਿਆਂ ਨੂੰ ਪਤਾ ਨਹੀਂ ਕਿ ਤੁਸੀਂ ਹੁਣ ਕਿੱਧਰ ਨੂੰ ਜਾ ਰਹੇ ਹੋ। ਜੀ।
ਆਮ ਆਦਮੀ ਪਾਰਟੀ ਦੇ ਨੇਤਾ ਬਹੁਤ ਵੱਡੇ ਸਦਮੇ 'ਚ ਨੇ ਇਸ ਟਾਈਮ।
ਬਿਲਕੁਲ।
ਤਾਂ ਪਰ ਹੁਣ ਚਰਚਾਵਾਂ ਗਾਂਹ ਦੀਆਂ ਚੱਲ ਪਈਆਂ ਨੇ ਕਿ ਗਾਂਹ ਕੀ ਬਣੇਗਾ।
ਹੂੰ ਹੂੰ ਗਾਂਹ ਦੀ ਇੱਕ ਚਰਚਾ ਹੋਰ ਆ ਰਹੀ ਹੈ, ਉਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ, ਪਰ ਇੱਕ ਦੋ ਕਮੈਂਟ ਲੈ ਲਈਏ।
ਜੀ।
ਜੀਵੀ ਜੀ ਕਹਿ ਰਹੇ ਕਿ ਐਂਟੀ ਇਨਕੰਬੈਂਸੀ ਵੀ ਸੀ ਦਿੱਲੀ ਦੇ ਵਿੱਚ ਕਹਿੰਦੇ।
ਨਹੀਂ ਦੇਖੋ, ਐਂਟੀ ਇਨਕੰਬੈਂਸੀ ਤਾਂ ਦੇਖੋ ਗੱਲ ਕੀ ਹੈ ਕਿ ਕੋਈ ਵੀ ਸਰਕਾਰ ਹੈ ਚੱਲਦੀ, ਉਹ ਤਾਂ ਰਹੇਗੀ ਰਹੇਗੀ,
ਹੂੰ
ਉਹ ਤਾਂ ਰਹੇਗੀ ਰਹੇਗੀ ਨਾ।
ਔਰ 100% ਕਿਸੇ ਦੇ ਨਾਲ ਵੀ ਐਗਰੀ ਨਹੀਂ ਹੁੰਦੇ ਲੋਕ।
ਤੁਸੀਂ ਕਿਉਂਕਿ ਤੁਸੀਂ ਹਾਂਜੀ ਤੁਸੀਂ ਮਤਲਬ ਕਿ ਕੁਝ ਚੀਜ਼ਾਂ ਡਿਲੀਵਰ ਕਰ ਲੈਂਦੇ ਹੋ ਠੀਕ ਢੰਗ ਨਾਲ, ਕੁਝ ਚੀਜ਼ਾਂ ਡਿਲੀਵਰ ਕਰਨ ਤੋਂ ਰਹਿ ਜਾਂਦੀਆਂ। ਤਾਂ ਉਹ ਜਦੋਂ ਤੁਸੀਂ ਸੱਤਾ 'ਚ ਹੋ ਤੇ ਉਸ ਐਂਟੀ ਇਨਕੰਬੈਂਸੀ ਨੂੰ ਖਤਮ ਕਿਸ ਨੇ ਕਰਨਾ?
ਹੂੰ
ਉਹ ਵੀ ਤੇ ਤੁਸੀਂ ਖਤਮ ਕਰਨਾ ਹੈ ਨਾ।
ਤੁਸੀਂ ਕਰਨਾ, ਬਿਲਕੁਲ।
ਲੋਕਾਂ ਨੂੰ ਇੱਕ ਕਹਿ ਲਓ ਕਿ ਵਿਸ਼ਵਾਸ ਦੇ ਵਿੱਚ ਬੰਨ੍ਹਣ ਦਾ ਕੰਮ ਵੀ ਤੇ ਤੁਹਾਡੀ ਜ਼ਿੰਮੇਵਾਰੀ ਹੋਏਗੀ।
ਹੂੰ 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 ਆਹੋ, ਜੇ ਕਿਤੇ ਨਾ ਕਿਤੇ ਲੈਕ ਹੋਇਆ ਤਾਂ ਉਹਦਾ ਕਾਰਨ ਤੁਸੀਂ ਹੋ।
ਜੇ ਐਂਟੀ ਇਨਕੰਬੈਂਸੀ ਇੱਕ ਫੈਕਟਰ ਹੈ ਨਾ ਸਾਹਿਬ, ਤੇ ਇਹ ਫੈਕਟਰ ਇਹ ਨਹੀਂ ਹੈ ਕਿ ਇਹਨਾਂ ਦੇ ਹੱਥ ਕੁਛ ਨਹੀਂ ਹੁੰਦਾ।
ਜੀ। ਹੂੰ
ਇਹ ਬਿਲਕੁਲ ਮੈਂ ਇਸ ਗੱਲ ਦੇ ਨਾਲ ਕਿਤੇ ਨਾ ਕਿਤੇ ਥੋੜਾ ਜਿਹਾ ਅਸਹਿਮਤ ਹੋਣ ਦੀ ਗੁਸਤਾਖੀ ਕਰਾਂਗਾ ਕਿ ਐਂਟੀ ਇਨਕੰਬੈਂਸੀ ਤਾਂ ਹੁੰਦੀ ਆ, ਪਰ ਜਦੋਂ ਤੁਸੀਂ ਸੱਤਾ 'ਚ ਹੋ, ਸੱਤਾ ਚਲਾ ਰਹੇ ਹੋ, ਤਾਂ ਉਹ ਤੁਹਾਡੇ ਹੱਥ ਹੁੰਦਾ ਕਿ ਤੁਸੀਂ ਉਸ ਐਂਟੀ ਇਨਕੰਬੈਂਸੀ ਨੂੰ ਘੱਟ ਕਰੋਗੇ ਕਿ ਨਹੀਂ ਕਰੋਗੇ।
ਜੀ। ਹੂੰ ਜੀ ਜੀ। ਹਾਂ, ਸਾਂਭੋਗੇ, ਕਿੰਨਾ ਕੁ ਸਾਂਭਦੇ ਹੋ।
ਹਾਂਜੀ।
ਜੀ ਜੀ ਜੀ। ਮਿੰਟੂ ਜੀ, ਖੈਰ ਪੜਚੋਲ ਤੇ ਹਰ ਇੱਕ ਬੰਦਾ ਕਰਦਾ ਆਪਦੀ ਜਿੱਤ ਤੋਂ ਬਾਅਦ ਖੁਸ਼ੀ ਮਨਾਉਂਦਾ, ਜਸ਼ਨ ਮਨਾਉਂਦਾ, ਤੇ ਜੇ ਹਾਰ ਹੋਵੇ ਤੇ ਪੜਚੋਲ ਵੀ ਕਰਦਾ।